ਗੜਸ਼ੰਕਰ ਦੇ ਮਸ਼ਹੂਰ ਕਾਰੋਬਾਰੀ ਰਕੇਸ਼ ਸੋਨੀ ਵੱਲੋਂ ਆਪਣੇ ਪੁੱਤਰ ਸਵਰਗੀ ਚਿਰਾਗ ਦੀ ਯਾਦ ਵਿੱਚ ਚੌਥਾ ਸਵੈ ਇੱਛੁਕ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਇਸ ਮੌਕੇ ਉੱਘੇ ਸਮਾਜ ਸੇਵਕ ਦਰਸ਼ਨ ਸਿੰਘ ਮੱਟੂ, ਮੋਟੀਵੇਟਰ ਗੋਲਡੀ ਸਿੰਘ ਬੀੜਾ, ਭੁਪਿੰਦਰ ਸਿੰਘ ਰਾਣਾ, ਪ੍ਰਣਵ ਕਿਰਪਾਲ ਅਤੇ ਸੰਦੀਪ ਸ਼ਰਮਾ ਉਚੇਚੇ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਗੱਲਬਾਤ ਕਰਦਿਆਂ ਸਵਰਗੀ ਚਿਰਾਗ ਦੇ ਪਿਤਾ ਰਕੇਸ਼ ਸੋਨੀ ਅਤੇ ਹੋਰਨਾਂ ਪਤਵੰਤਿਆਂ ਨੇ ਦੱਸਿਆ ਕਿ ਚਿਰਾਗ ਸੋਨੀ ਦੀ ਯਾਦ ਨੂੰ ਸਮਰਪਿਤ ਚੌਥਾ ਸਵੈ ਇੱਛੁਕ ਖੂਨਦਾਨ camp B D C blood centre Nawanshahr ਦੇ ਤਕਨੀਕੀ ਸਹਿਯੋਗ ਨਾਲ ਲਗਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਕੈਂਪ ਦੌਰਾਨ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਖੂਨਦਾਨ ਕੀਤਾ। ਉਨ੍ਹਾਂ ਸਾਰੇ ਹੀ ਖੂਨਦਾਨੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਇਹ ਚਿਰਾਗ ਸੋਨੀ ਨੂੰ ਸੱਚੀ ਸ਼ਰਧਾਂਜਲੀ ਹੈ। ਇਸ ਮੌਕੇ ਪ੍ਰਬੰਧਕਾਂ ਵੱਲੋਂ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਦਾ ਸਨਮਾਨ ਵੀ ਕੀਤਾ ਗਿਆ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅੱਜ ਮਾਨਵਤਾ ਦੇ ਭਲੇ ਲਈ ਸੋਨੀ ਪਰਿਵਾਰ ਵੱਲੋਂ ਜਿਹੜੀ ਮਹਾਮਾਰੀ ਕਰੋਨਾ ਪੀਰੀਅਡ ਸੀਗਾ, ਵੀਹ ਸਾਲ ਦਾ ਨੌਜਵਾਨ ਸੋਨੀ ਪਰਿਵਾਰ ਦਾ ਚਮਕਦਾ ਸਿਤਾਰਾ ਸਾਤੋਂ ਵਿਛੜ ਗਿਆ ਸੀ। ਇਹਨੇ ਬੜੇ ਸੈਡੈਸਟ ਮੂਡ 'ਚ ਇੱਕ ਫੈਸਲਾ ਕੀਤਾ ਮਾਨਵਤਾ ਦੇ ਭਲੇ ਲਈ ਵੀ ਖੂਨਦਾਨ ਕੈਂਪ ਲਾਓ, ਮੈਡੀਕਲ ਕੈਂਪ ਲਾਓ, ਮਾਨਵਤਾ ਦਾ ਭਲਾ ਕਰੋ ਤੇ ਚਿਰਾਗ ਸੋਨੀ ਹਮੇਸ਼ਾ ਜਿਉਂਦਾ ਰਹੇ। ਮੇਰਾ ਸਿਰ ਝੁਕਦਾ ਜਿਹੜਾ ਰਕੇਸ਼ ਸੋਨੀ, ਚਾਹਤ ਸੋਨੀ, ਨਾਲ ਦੀ ਸਾਰੀ ਆ ਟੀਮ ਜਿਹੜੀ ਮੇਰੇ ਸੱਜੇ ਖੱਬੇ ਖੜੀ ਆ, ਇਹ ਮਾਨਵਤਾ ਦਾ ਭਲਾ ਚਾਹੁਣ ਵਾਲੇ ਆ। ਤੈਨੂੰ ਤਾਪ ਚੜੇ ਮੈਂ ਹੂੰਗਾ ਵਾਲੀ ਗੱਲ ਆ। ਅੱਜ ਪਿੰਕ ਰੋਜ਼ ਦੇ ਵਿੱਚ ਚੌਥਾ ਚਿਰਾਗ ਸੋਨੀ ਦੇ ਨਾਂ ਤੇ ਬਲੱਡ ਕੈਂਪ ਲੱਗ ਰਿਹਾ। ਅਸੀਂ ਮੈਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਵੱਲੋਂ ਇਸ ਆਵਾਮ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿੰਨੇ ਸਮਾਜ ਸੇਵਕ ਆ ਉਹ ਆਨਲਾਈਨ ਖੂਨ ਦੇ ਦਿਆ ਕਰਨ ਜਾਂ ਐਦਾਂ ਬਲੱਡ ਕੈਂਪਾਂ 'ਚ ਦੇ ਦਿਆ ਕਰਨ। ਇਹ ਖੂਨ ਸੜਕਾਂ ਤੇ, ਗਲੀਆਂ ਨਾਲੀਆਂ 'ਚ ਨਹੀਂ ਡੁੱਲਣਾ ਚਾਹੀਦਾ, ਆਪਸੀ ਲੜਾਈਆਂ 'ਚ ਨਹੀਂ ਡੁੱਲਣਾ ਚਾਹੀਦਾ। ਖੂਨ ਦਾ ਕਰਕੇ ਹੀ ਅਮਰ ਹੋਇਆ ਜਾ ਸਕਦਾ, ਖੂਨ ਦਾ ਕੋਈ ਬਦਲ ਨਹੀਂ। ਖੂਨ ਤੋਂ ਬਿਨਾਂ ਅਸੀਂ ਕਿਸੇ ਨੂੰ ਰਹਿਣ ਨਹੀਂ ਦੇਣਾ। ਜਦੋਂ ਇਹ ਲੋੜ ਆ ਉੱਥੇ ਜਾਊਗੇ। ਮੈਂ ਬੀਡੀਸੀ ਦਾ ਟੀਮ ਦਾ, ਨਵਾਂ ਸ਼ਹਿਰ ਦਾ, ਡਾਕਟਰ ਅਜੇ ਬੱਗਾ ਜੀ ਦਾ, ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ। ਮੈਡੀਕਲ ਕੈਂਪ ਨੂੰ ਲੀਡ ਕਰਨ ਵਾਲੇ ਨਾਗਪਾਲ ਡਾਕਟਰ ਸਾਹਿਬਾਨ ਆਏ ਨੇ, ਉਹਨਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਵੀ ਸਮਾਂ ਕੱਢਿਆ। ਖਾਸ ਤੌਰ ਤੇ ਮੈਂ ਸੋਨੀ ਪਰਿਵਾਰ ਦਾ ਧੰਨਵਾਦੀ ਹਾਂ, ਜਿਹੜੇ ਘਾਲ ਖਾਏ ਕੁਛ ਹੱਥੋਂ ਦੇਣ ਵਾਲਾ ਪਰਿਵਾਰ ਆ, ਸਮਾਜ ਦੀ ਸੇਵਾ ਕਰਦਾ।
ਸਾਡੇ ਭਰਾ ਚਿਰਾਗ ਸੋਨੀ ਦੀ ਯਾਦ ਦੇ ਵਿੱਚ ਇਹ ਚੌਥਾ ਸਵੈ ਇੱਛੁਕ ਖੂਨਦਾਨ ਕੈਂਪ ਸੋਨੀ ਪਰਿਵਾਰ ਵੱਲੋਂ ਲਗਾਇਆ ਗਿਆ ਆ। ਚਿਰਾਗ ਮੇਰਾ ਤਾਂ ਕਲਾਸਮੇਟ ਵੀ ਸੀ, ਅਸੀਂ ਇਕੱਠੇ ਪੜ੍ਹੇ। ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਆ, ਪਰ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦਾ ਰਹੇਗਾ। ਮੈਂ ਸਮਝਦਾ ਸੋਨੀ ਪਰਿਵਾਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਆ ਤੇ ਸਾਡੇ ਭਰਾ ਨੂੰ ਸੱਚੀ ਸ਼ਰਧਾਂਜਲੀ ਆ। ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਇਸ ਕੈਂਪ ਦਾ ਹਿੱਸਾ ਬਣੋ।